UPSC NDA 2025 ਦੀ ਪ੍ਰੀਖਿਆ 13 April ਨੂੰ ਦੇਸ਼ ਭਰ ਵਿੱਚ ਅਯੋਜਿਤ ਕੀਤੀ ਗਈ ਸੀ ਜੋ ਨੌਜਵਾਨ ਫੌਜ ਵਿੱਚ ਅਫਸਰ ਬਣਦੀ ਤਿਆਰੀ ਕਰ ਰਹੇ ਹਨ UPSC NDA 1 2025 ਗਣਿਤ ਦੇ ਪ੍ਰੀਖਣ ਪੱਤਰ ਉਨ੍ਹਾਂ ਦੀ ਤਿਆਰੀ ਵਿੱਚ ਸਹਾਇਕ ਸਿੱਧ ਹੋ ਸਕਦੇ ਹਨ UPSC NDA ਪ੍ਰੀਖਿਆ 13 April ਨੂੰ ਦੋ ਸ਼ਿਫਟਾਂ ਵਿੱਚ ਅਯੋਜਿਤ ਕੀਤੀ ਗਈ ਸੀ ਪਹਿਲੀ ਸ਼ਿਫਟ ਵਿੱਚ ਪ੍ਰੀਖਿਆ ਸਵੇਰੇ 10:00 bਜ ਤੋਂ ਦੁਪਹਿਰ 12:30 bਜ ਤੱਕ ਅਤੇ ਦੁਪਹਿਰ 2:00 bਜ ਤੋਂ ਲੈ ਕੇ ਸ਼ਾਮ 4:30 bਜ ਤੱਕ ਹੋਈ UPSC NDA ਪ੍ਰੀਖਿਆ ਵਿੱਚ ਗਣਿਤ ਦੇ 120 ਪ੍ਰਸ਼ਨ ਸਨ ਜਿਨ੍ਹਾਂ ਦੇ 300 ਅੰਕ ਸਨ ਅਤੇ GAT ਦੇ 150 ਪ੍ਰਸ਼ਨ ਸਨ ਜਿਨ੍ਹਾਂ ਦੇ 600 ਅੰਕ ਸਨ। ਫਿਰ 1 ਸ਼ਿਫਟ 2.5 ਘੰਟੇ ਦੀ ਸੀ। ਇਸ NDA ਦੀ ਪ੍ਰੀਖਿਆ ਦੇ ਵਿੱਚ ਤਕਰੀਬਨ ਸੈਂਕੜੇ ਹਜ਼ਾਰਾਂ ਵਿਦਿਆਰਥੀਆਂ ਨੇ ਭਾਗ ਲਿਆ। ਹਾਂਜੀ ਅੱਜ ਪੇਪਰ ਸੀ NDA ਤਾਂ ਕੀ ਕਹੋਗੇ? ਬਹੁਤ ਵਧੀਆ ਪੇਪਰ ਹੋਇਆ ਜੀ। ਅੱਛਾ। ਬਹੁਤ ਹੀ ਵਧੀਆ। ਤਰੀਕੇ ਨਾਲ ਬੱਚੇ ਪੇਪਰ ਕਰਦੇ ਆ NDA ਦਾ। ਅੱਛਾ। ਕਿੰਨੇ ਸਮੇਂ ਦਾ ਸੀਗਾ? ਪਹਿਲੇ 2.5 ਘੰਟਿਆਂ ਦਾ ਸੀਗਾ ਫਿਰ 2.5 ਘੰਟਿਆਂ ਦਾ। ਕਿੰਨੇ ਤੋਂ ਕਿੰਨੇ ਲੈ ਕੇ? ਹਾਂਜੀ। ਕਿੰਨੇ ਵਜੇ ਐਂਟਰੀ ਹੋਈ ਸੀ? 9:30 ਐਂਟਰੀ ਹੋਈ ਸੀ ਜੀ ਅੱਛਾ ਤੇ ਹੁਣ ਤੁਹਾਡੇ ਸਾਹਮਣੇ ਪੇਪਰ ਕਿੰਨਾ سٹਾਰਟ ਹੋਇਆ ਪੇਪਰ 10 ਵਜੇ ਸਟਾਰਟ ਹੋਇਆ ਜੀ ਕੀ ਕੀ ਰੂਲ ਸੀ ਕਿਉਂਕਿ ਕਈਆਂ ਨੂੰ ਬਹੁਤ ਉਹ ਤਾਂ ਬਹੁਤ ਸਖਤ ਸੀਗੇ ਅੱਛਾ ਕੀ ਸੀਗਾ ਮੇਨ ਰੂਲ ਮੇਨ ਰੂਲ ਤਾਂ ਇਹੋ ਹੀ ਸੀਗੇ ਵੀ ਸਿੰਪਲ ਕੱਪੜੇ ਹੋਣਾ ਹੈ ਅੱਛਾ ਮੇਨ ਦੋ ਚਾਰ ਚੀਜ਼ਾਂ ਹੀ ਉਹਨਾਂ ਨੇ ਕਹੀਆਂ ਵੀ ਮੇਨ ਜੋ ਹੁੰਦਾ ਵੀ ਪੇਪਰ ਵਿੱਚ ਅੱਛਾ ਕੀ ਕੀ ਉਹ ਦੱਸ ਸਕਦੇ ਹੋ ਸਿੰਪਲ ਕੱਪੜੇ ਹੋਗੇ ਹੋਰ ਸਿੰਪਲ ਕੱਪੜੇ ਹੋਗੇ ਅੱਛਾ ਇਸ ਤੋਂ ਇਲਾਵਾ ਘੜੀ ਜੇ ਤੁਸੀਂ ਸਿੰਪਲ ਪਾ ਕੇ ਆ ਸਕਦੇ ਹੋ ਤਾਂ ਪਾ ਲੋ ਨਹੀਂ ਤਾਂ ਨਹੀਂ ਕੋਈ ਅੱਛਾ ਦੋਤ ਵੀ ਨਹੀਂ ਪਾ ਕੇ ਆਉਣੇਗੇ ਸੱਚਾ ਚ ਹੋਣਾ ਬਾਕੀ ਕੋਈ ਲੋਕ ਪਤਾ ਹੀ ਅੱਜ ਕੱਲ ਦੇ ਸਮੇਂ ਦਾ ਠੀਕ ਕਿਸ ਤਰ੍ਹਾਂ ਮਿਹਨਤ ਥੋੜੀ ਰੰਗ ਲਿਆ ਵਾਜੀ ਮਿਹਨਤ ਜਿਵੇਂ ਦਾ ਪੇਪਰ ਹੈਗਾ ਸੀ ਮੈਨੂੰ ਤਾਂ ਲੱਗਦਾ ਵੀ ਮੈਂ ਪਾਸ ਬਹੁਤ ਵਧੀਆ ਨੰਬਰਾਂ ਨਾਲ ਵਾਂਗਾ ਅੱਛਾ ਪਰ ਦੇਖੋ ਜਿਵੇਂ ਪੇਪਰ ਹੋ ਰਿਹਾ ਤੇ ਥੋਰ ਕੀ ਕੁਝ ਕਹੋਗੇ ਬਸ ਮੈਂ ਕੁਝ ਕਹਾਂ ਮੈਂ ਲੋਕਾਂ ਨੂੰ ਬਸ ਇੰਨਾ ਕਹਿਣਾ ਚਾਹੁੰਦਾ ਕਿ ਇਸ ਤਰ੍ਹਾਂ ਕਿ ਜਿਹੜੀ ਸਟੱਡੀ ਤੋਂ ਬਾਅਦ ਜਿਹੜਾ ਪੇਪਰ ਭਰਿਆ ਆਦਿ ਹੈ ਪਰ 11th ਵਿੱਚ ਤੁਸੀਂ ਨੋਨ ਮੈਡੀਕਲ ਕਰ ਸਕਦੇ ਹੋ ਕਮਰਸ ਕਰ ਸਕਦੇ ਹੋ ਅੱਛਾ ਇਸ ਦੇ ਬੇਸ ਤੇ ਤੁਸੀਂ ਭਰ ਸਕਦੇ ਹੋ ਫਾਰਮ ਠੀਕ ਹੈ ਹੁਣ ਤੁਸੀਂ ਕਿੱਥੇ ਪੇਪਰ ਦੇਣ ਕਿਹੜੀ ਜਗ੍ਹਾ ਹੈ ਤੁਸੀਂ ਚੰਡੀਗੜ੍ਹ 40B ਸੈਕਟਰ ਚਾਈ ਦੀ ਅੱਛਾ ਠੀਕ ਹੈ ਪ੍ਰਬੰਧ ਵਧੀਆ ਸੀਗੇ ਹਾਂਜੀ ਹਾਂਜੀ ਠੀਕ ਹੈ ਦੇਖ ਰੇਖ ਵਿੱਚ ਹੋਇਆ ਪੇਪਰ ਹਾਂਜੀ ਹਾਂਜੀ ਬਿਲਕੁਲ ਹੁਣ ਕਿਹੜੀ ਅੱਗੇ ਲੈਣ ਤੇ ਜਾਣ ਦਾ ਜਿਹੜੀ ਪਲੈਨਿੰਗ ਹੈਗੀ ਉਹ ਬੀਟੈਕ ਕੰਪਿਊਟਰ ਸਾਇੰਸ ਅਟੈਕ ਕੰਪਿਊਟਰ ਸਾਇੰਸ ਕਿੱਥੇ ਜਾਣਾ ਹੈ ਅੱਛਾ ਠੀਕ ਮੈਂ ਤਰ ਅੰਗਲੇ ਆ ਬੈਗੀ ਹਾਂਜੀ ਹਾਂਜੀ